ਸਮਰਾਲਾ ਦੇ ਕੋਲ ਪਿੰਡ ਬਲਿਓ ਨੇੜੇ ਇੱਕ ਮੋਟਰਸਾਈਕਲ ਤੇ ਸਵਾਰ ਤਿੰਨ ਵਿਅਕਤੀ ਸੜਕ ਤੇ ਦੁਰਘਟਨਾ ਹੋਣ ਕਰਕੇ ਜ਼ਖਮੀ ਹਾਲਤ ਵਿੱਚ ਕਰੀਬ 20 ਮਿੰਟ ਤੋਂ ਸੜਕ ਤੇ ਪਏ ਰਹੇ ਸਨ ਤਾਂ ਸਥਾਨੀਆ ਦੇ ਕੋਲੋਂ ਦੂਸਰ ਰਹੇ ਸਮਰਾਲਾ ਹਲਕਾ ਆਮ ਆਦਮੀ ਪਾਰਟੀ ਵਿਧਾਇਕ ਜਸਤਾਰ ਸਿੰਘ ਧਿਆਲਪੁਰ ਨੇ ਆਪਣੀ ਗੱਡੀ ਰੋਕੇ ਤਿੰਨ ਬੰਦਿਆਂ ਨੂੰ ਗੱਡੀ ਪਾ ਕੇ ਬਹਿਰੂ ਜੀ ਦਾ ਖਾਲਸਾ ਬਹਿਰ ਜੀ ਕਿਫਦੇ ਅੱਜ ਜਦੋਂ ਮੈਂ ਸਵੇਰੇ ਸਮਰਾਲੇ ਤੋਂ ਮਛੋੜਾ ਸਾਭ ਨੂੰ ਜਾ ਰਿਹਾ ਸੀਗਾ ਤਾਂ ਰਸਤੇ 'ਚ ਮੈਂ ਬਾਲਿਆਪੁਰ ਨੂੰ ਦੇਖਿਆ ਕਿ ਇੱਕ ਐਕਸੀਡੈਂਟ ਹੋਇਆ ਸੀਗਾ ਚਲੋ ਦੇਖ ਕੇ ਮੈਂ ਗੱਡੀ ਵਾਪਸ ਮੋੜੀ ਤੇ ਅਸੀਂ ਗਏ ਜੋ ਦੋਨੋਂ ਪੁਲਤਾਂ ਦੇਖਿਆ ਇੱਕ ਇੱਕ ਭਰਾ ਜਿਹੜਾ ਬੁਰੀ ਤਰ੍ਹਾਂ ਜ਼ਖਮੀ ਹੋਇਆ ਪਿਆ ਸੀਗਾ ਤੇ ਨਾਲ ਪੁੱਟਲ ਤਿੰਨਾਂ ਬਿਅਰਤੀ ਜ਼ਖਮੀ ਹੋਏ ਸੀਗੇ ਤੇ ਜਿਹਨੂੰ ਲਗਭਗ 20 ਮਿੰਟ ਹੋ ਗਏ ਸੀਗੇ ਪਰ ਐਂਬੂਲੈਂਸ ਥੋੜੀ ਲੇਟ ਹੋ ਗਈ ਕੁਦਰਤੀ ਚਲੋ ਕੋਈ ਨਾ ਕੋਈ ਚਾਰਨਸਰ ਦਾ ਪਰ ਉਹਨਾਂ ਨੂੰ ਮੈਂ ਆਪਣੀ ਗੱਡੀ 'ਚ ਲਿਜਾ ਕੇ ਹਸਪਤਾਲ ਪਹੁੰਚਤੀ ਕਰਾਇਆ ਤੇ ਜਿਹੜੀ ਮੁੱਢਲੀ ਸਿਹਤਾਂ ਨੂੰ ਦੇਖ ਕੇ ਪੀਜੀਏ ਰੈਫਰ ਕੀਤਾ ਗਿਆ ਪਰ ਮੈਂ ਬੇਨਤੀ ਕਰਨਾ ਚਾਹੁੰਦਾ ਆ ਆਪਣੇ ਸਾਰੇ ਭਰਾਵਾਂ ਨੂੰ ਕਿਈ ਵਾਰ ਕੁਦਰਤੀ ਚਲੋ ਐਂਬੂਲੈਂਸ ਲੇਟ ਹੋ ਜਾਂਦੀ ਆ ਪਰ ਉੱਥੇ ਖੜ ਕੇ ਉਹ ਉਹ ਸਭ ਨੂੰ ਦੇਖਣ ਦੀ ਬਜਾਏ ਤੁਸੀਂ ਆਪਣੀ ਗੱਡੀ ਦੇ ਵਿੱਚ ਜਿਹੜਾ ਮਰੀਜ਼ ਆ ਉਹਨੂੰ ਹਸਪਤਾਲ ਪਹੁੰਚਦਾ ਕਰਦੇ ਕਰੋ ਤਾਂ ਜੋ ਇੱਕ ਕੀਮਤੀ ਜਾਨ ਬਚ ਸਕੇ ਗੋਲ ਟਾਈਮ ਇਹ ਚਾਹੁੰਦਾ ਵੀ ਉਹ ਜਿਹੜੇ 30 ਮਿੰਟ ਜੇ ਉਹਨਾਂ ਨੂੰ ਸਹੀ ਟਾਈਮ ਹਸਪਤਲ ਪਹੁੰਚਦਾ ਕੀਤਾ ਜਾਵੇ ਤਾਂ ਜਿਹੜੀ ਟੀਮ ਸੀ ਜਿਹੜਾ ਬਹੁਤ ਵਸਦੈਂ ਜਿੰਮਿਆਂ ਚੋਂ ਲੈ ਕੇ ਗਏ ਆ ਉਹਨੂੰ ਵਧੀਆ ਟਰੀਟ ਉਹ ਤੇ ਸਾਰਾ ਲਾਜਵਾਬੀ ਕੀਤਾ ਤੇ ਉਹ ਰੈਫਰ ਕਰਤਾ ਵੀ ਜੀ ਤੇ ਪ੍ਰਮਾਤਮਾ ਕਰੇ ਉਹ ਮੇਰਾ ਵੀਰ ਸਹੀ ਇਸਲਾਮ ਅਬਲੈਚਰ ਅਬੇਸ ਠੀਕ ਹੋ ਜਵੇ ਤੇ ਬੇਨਤੀ ਸਾਰਿਆਂ ਨੂੰ ਇਹ ਹੈ ਵੀ ਜਦੋਂ ਕੋਈ ਕੋਈ ਮਰੀਜ਼ ਮਿਲਦਾ ਤਾਂ ਆਪਾਂ ਮੋਢਲਾ ਫਰਜ਼ ਸਮਝਦੇ ਹੋਏ ਉਹਨੂੰ ਹਸਪਤਲ ਜ਼ਰੂਰ ਪਹੁੰਚਦਾ ਕਰਦੇ ਕੋਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਪ੍ਰਾਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ